ਭਾਰਤੀ ਸਰਹੱਦੀ ਖੇਤਰ 'ਚ ਚੀਨੀ ਫੌਜੀਆਂ ਦੀ ਘੁਸਪੈਠ ਕਰਨ ਅਤੇ ਨਿਗਰਾਨੀ ਕੈਮਰਾ ਤੋੜਨ ਤੋਂ ਬਾਅਦ ਚੀਨੀ ਫੌਜ ਦੇ ਦੋ ਹੈਲੀਕਾਪਟਰਾਂ ਨੇ ਗਿਆਰਾਂ ਜੁਲਾਈ ਨੂੰ ਭਾਰਤੀ ਹਵਾਈ ਖੇਤਰ 'ਚ ਘੁਸਪੈਠ ਕੀਤੀ ਹੈ। ਚੀਨ ਦੀ ਫੌਜ ਦੇ ਹੈਲੀਕਾਪਟਰਾਂ ਨੇ ਲਦਾਖ ਦੇ ਚੁਮਾਰ ਪੋਸਟ ਸੈਕਟਰ ਵਿੱਚ ਭਾਰਤੀ ਹਵਾਈ ਇਲਾਕੇ ਦੀ ਉਲੰਘਣਾ ਕੀਤੀ ਹੈ। ਇਹ ਹੈਲੀਕਾਪਟਰ ਕੁਝ ਸਮੇਂ ਤੱਕ ਉਡਾਨ ਭਰਨ ਮਗਰੋਂ ਵਾਪਸ ਪਰਤ ਗਏ ਸਨ। ਫੌਜੀ ਸੂਤਰਾਂ ਨੇ ਘਟਨਾ ਵੱਲ ਧਿਆਨ ਨਾ ਦਿੰਦੇ ਹੋਏ ਦਾਅਵਾ ਕੀਤਾ ਹੈ ਕਿ ਪੀਪਲਜ਼ ਲਿਬਰੇਸ਼ਨ army ਦੇ ਦੋ ਹੈਲੀਕਾਪਟਰ ਭਾਰਤੀ ਹਵਾਈ ਖੇਤਰ ਦੇ ਨੇੜੇ ਉੱਡ ਰਹੇ ਸਨ ਅਤੇ ਉਹ ਸਾਡੇ ਖੇਤਰ 'ਚ ਨਹੀਂ ਆਏ। ਹਲਕਿਆਂ ਮੁਤਾਬਕ ਦੋਵੇਂ ਚੀਨੀ ਹੈਲੀਕਾਪਟਰ ਇਲਾਕੇ ਦੀ ਟੋਹ ਲੈ ਰਹੇ ਸਨ। ਦੱਸ ਦਈਏ ਕਿ ਰੱਖਿਆ ਮੰਤਰੀ ਏ ਕੇ ਐਂਟਨੀ ਦੇ ਚੀਨ ਦੇ ਦੌਰੇ ਤੋਂ ਠੀਕ ਬਾਅਦ ਇਹ ਘਟਨਾ ਵਾਪਰੀ ਹੈ। ਇਹ ਵੀ ਦੱਸ ਦਈਏ ਕਿ ਲੇਹ ਤੋਂ ਲਗਭਗ ਤਿੰਨ ਸੌ ਕਿਲੋਮੀਟਰ ਦੂਰ ਚੁਮਾਰ ਉਹੀ ਇਲਾਕਾ ਹੈ ਜਿੱਥੇ ਚੀਨੀ ਫੌਜੀਆਂ ਨੇ ਸਰਹੱਦੀ ਚੌਕੀ ਤੇ ਲੱਗਾ ਕੈਮਰਾ ਤੋੜਨ ਅਤੇ ਤਾਰਾਂ ਕੱਟਣ ਤੋਂ ਇਲਾਵਾ ਕੁਝ ਬੰਕਰਾਂ ਨੂੰ ਵੀ ਤਬਾਹ ਕਰ ਦਿੱਤਾ ਸੀ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।